ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਟੈਰਰ ਮੋਡਿਊਲ ਹੈਗਾ, ਨਾਰਕੋ ਟੈਰਰ ਮੋਡਿਊਲ ਹੈ। ਐਸਐਸਪੀ ਸਰਫਰਾਜ਼ ਐਂਡ ਉਹਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਐਂਡ ਇਸ ਮੋਡਿਊਲ ਨੂੰ ਬਸਟ ਕੀਤਾ ਹੈਗਾ। ਐਂਡ ਇਸ ਮੋਡਿਊਲ ਦੇ ਦੌਰਾਨ ਅਸੀਂ ਤਕਰੀਬਨ ਤਿੰਨ ਦੋ ਕੇਜੀ ਹੈਰੋਇਨ ਰਿਕਵਰ ਕੀਤੀ ਹੈ, ਇੱਕ foreign made nine mm pistol Austria made ਆ, ਉਹ ਰਿਕਵਰ ਕੀਤਾ ਹੈਗਾ ਐਂਡ ਤਿੰਨ ਅਕਿਊਜ਼ ਅਸੀਂ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਨਾਂ ਹੈਗੇ ਹੈ ਗਗਨਦੀਪ, ਸਾਰਜ ਐਂਡ ਕਰਨ। ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਸੀਗੀ, ਇਹ ਆਈਐਸਆਈ ਬੇਸਡ ਆਪਰੇਸ਼ਨ ਸੀਗਾ and intelligence with help of intelligence agency, and ਇਹ ਬਾਹਰੋਂ ਥਰੂ ਡਰੋਨ ਇਹ ਹੈਰੋਇਨ ਮੰਗਵਾਉਂਦੇ ਸੀਗੇ। ਉਸ ਤੋਂ ਬਾਅਦ ਇੱਥੇ ਉਹਦੀ ਜਿਹੜੀ ਪੈਸੇ ਵਗੈਰਾ ਆਉਂਦੇ ਸੀਗੇ, ਉਹਨੂੰ ਐਂਟੀ ਨੈਸ਼ਨਲ ਐਕਟੀਵਿਟੀ ਉਹਨਾਂ 'ਚ ਯੂਜ਼ ਕਰਦੇ ਸੀਗੇ। ਤੇ ਫਰਦਰ ਇਸਮੇਂ ਅਭੀ ਅਸੀਂ ਕਾਫੀ ਬੰਦੇ ਆਇਡੈਂਟੀਫਾਈ ਕੀਤੇ हैं, ਫਰਦਰ ਇਸਮੇਂ ਇਨਵੈਸਟੀਗੇਸ਼ਨ ਜਾਰੀ ਹੈ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹ ਵੀ ਅਸੀਂ ਇਸ- ਇਹਦੇ 'ਚ ਅਸੀਂ ਕਰ ਰਹੇ ਹਾਂ।
ਸਰ, ਇੱਕ ਰਿਕਵਰੀ ਦੱਸੋ, ਕੀ ਕੀ ਰਿਕਵਰੀ ਹੋਈ?
ਇਸਮੇਂ ਹਜੇ ਤੱਕ ਜਿਹੜਾ ਹੈਗਾ ਅ, ਤਕਰੀਬਨ ਦੋ ਕਿਲੋ ਤੋਂ ਜ਼ਿਆਦਾ ਹੈਰੋਇਨ ਰਿਕਵਰ ਹੋਈ ਹੈ ਤੇ ਇੱਕ ਨੌਂ ਐਮਐਮ ਪਿਸਟਲ ਹੈਗਾ ਜਿਹੜਾ ਫੋਰਨ ਮੇਡ ਹੈਗਾ, ਸਫਿਸਟੀਕੇਟਿਡ ਵੈਪਨ ਹੈ, ਉਹ ਰਿਕਵਰ ਹੋਇਆ।
ਕਿੰਨੇ ਮੁਲਜ਼ਮ ਕਾਬੂ ਹੋਏ ਨੇ ਸਰ?
ਅ, ਤਿੰਨ ਮੁਲਜ਼ਮ ਹਜੇ ਤੱਕ ਅਸੀਂ ਅਰੈਸਟ ਕੀਤੇ ਹੈਗੇ ਆ।
ਕਿੰਨੇ ਟਾਈਮ ਤੋਂ ਕੰਮ ਚੱਲ ਰਿਹਾ ਸੀ? ਕਿੱਥੋਂ ਦੇ
ਇਹ ਕਾ- ਇਹ ਇਹ ਬ- ਅ, ਅ, ਆਪਣੇ ਬਰਨਾਲਾ, ਫਾਜ਼ਿਲਕਾ ਦੇ ਰਹਿਣ ਵਾਲੇ ਨੇ ਐਂਡ ਇਹ ਕਾਫੀ ਟਾਈਮ ਤੋਂ ਚੱਲੀ ਜਾ ਰਿਹਾ ਐਂਡ ਉਹਦਾ ਦੀ ਟਾਈਮਿੰਗ ਅਸੀਂ ਐਗਜ਼ੈਕਟ ਨਹੀਂ ਕਹਿ ਸਕਦੇ, ਬਟ ਕਾਫੀ ਜਿਹੜਾ ਹੈਗਾ ਇਨਕਾ ਟ੍ਰਾਂਜੈਕਸ਼ਨ ਹੈ, ਉਹ ਜਿਹੜਾ ਹੈਵੀ ਹੈਗਾ, ਉਹ ਅਸੀਂ ਅ, ਇਹਦਾ ਪਤਾ ਕਰ ਰਹੇ ਨੇ ਬਾਕੀ।
ਕਿੱਥੋਂ ਪੈਸੇ ਆਉਂਦੇ ਸੀ, ਕਿਵੇਂ ਆਉਂਦੇ ਸੀ, ਕਿੰਨੇ ਕੁ ਪੈਸੇ ਆ
ਜੀ।
Official secret act.
ਇਹ ਅਸੀਂ ਜਿਹੜਾ ਜਦੋਂ ਅਕਿਊਜ਼ ਅਸੀਂ ਅਰੈਸਟ ਕੀਤੇ, ਅਰੈਸਟ ਕਰਨੇ ਤੋਂ ਬਾਅਦ ਜਦੋਂ ਪੁੱਛਤਾਛ ਕਰੀਏ, ਪੁੱਛਤਾਛ ਕਰਨੇ ਤੋਂ ਬਾਅਦ ਜੋ ਚੀਜ਼ਾਂ ਸਾਹਮਣੇ ਆਈ ਹੈ, ਜਿਵੇਂ ਇੰਡੀਆ ਦੇ ਬਾਰੇ ਜਾਂ ਕੋਈ ਇਹੋ ਜਿਹੀ ਸੀਕ੍ਰੀਟ ਇਨਫੋਰਮੇਸ਼ਨ ਸ਼ੇਅਰ ਕਰਦੇ ਸੀਗੇ, ਉਸ ਤੋਂ ਬਾਅਦ ਅਸੀਂ ਆਫੀਸ਼ੀਅਲ ਸੀਕ੍ਰੇਟ ਐਕਟ ਇਹਦੇ ਤੇ।
What is the date, sir?
ਇਹ ਹੈਗੀ ਗਿਆਰਾਂ ਅਬ ਹੈ।
ਚਾਹਲ ਸਾਹਿਬ, ਕੰਟਰੋਲ ਰੇਖਾ ਤੋਂ ਪੰਜਾਹ ਕਿਲੋਮੀਟਰ ਦਾ ਏਰੀਆ ਬੀਐਸਐਫ, ਬਟ ਉਸ ਐਡੇ ਵੱਡੇ ਉਸ ਤੋਂ ਨਿਕਲ ਕੇ ਇੱਥੇ ਬਾਹਰ ਤੱਕ ਆਉਣਾ, ਕੀ ਕਹਿ ਕਹਿਣਾ ਚਾਹੁੰਦੇ?
ਨਹੀਂ, ਦੇਖੋ ਜੀ, ਉੱਥੇ ਕਿਉਂਕਿ ਟੈਰੇਨ ਹੀ ਇਹੋ ਜਿਹਾ ਹੈ ਔਰ ਸਮ ਟਾਈਮ ਇਹੋ ਜਿਹੀ ਚੀਜ਼ਾਂ ਹੋ ਜਾਂਦੀਆਂ। ਉਹ, ਅ, ਜਿਹੜੀ ਹੈਗੀ ਆਪਣੇ ਬਾਰਡਰ ਸਿਕਿਉਰਿਟੀ ਜਿਹੜੀ ਫੋਰਸ ਹੈਗੀ ਹੈ, ਆਲਰੇਡੀ ਅਲਰਟ ਹੈ, ਟਾਈਮ ਟੂ ਟਾਈਮ ਬਹੁਤ ਰਿਕਵਰੀ ਕਰਦੀ ਹੈ, ਤੁਸੀਂ ਦੇਖਿਆ ਵੀ ਹੋਣਾ। ਬਟ ਸਮ ਟਾਈਮ ਇਹੋ ਜਿਹੀ ਚੀਜ਼ਾਂ ਹੋ ਜਾਂਦੀਆਂ ਐਂਡ ਉਹ ਜਿਹੜਾ ਮੌਸਮ ਦਾ ਜਾਂ ਵੈਦਰ ਦਾ ਫਾਇਦਾ ਚੱਕ ਕੇ ਉਹ ਚੀਜ਼ਾਂ ਇੱਥੇ ਤੱਕ ਆ ਜਾਂਦੀਆਂ। ਬਟ ਪੁਲਿਸ ਔਰ ਅ, ਜਿਹੜੀ ਇੰਟੈਲੀਜੈਂਸ ਏਜੰਸੀ ਉਹ ਮੁਸਤੈਦ ਹੈਗੀ ਐਂਡ ਉਹਦਾ ਇਹ ਮੁਸਤੈਦੀ ਦਾ ਇਹ ਨਤੀਜਾ ਹੈਗਾ ਕਿ ਇਸ ਮੋਡਿਊਲ ਨੂੰ ਅਸੀਂ ਬਸਟ ਕੀਤਾ ਹੈ।
Pakistan ਸਪਲਾਈ ਕਰਦੇ ਸਰ, ਕਿਤੇ ਹੋਰ ਵੀ ਕਰਦੇ ਸਪਲਾਈ ਸਰ?
Pakistan ਚ ਕਿਸ ਏਜੰਸੀ?
ਇਹ ਹਾਜੀ ਜੋ ਪ੍ਰਾਈਮਾ ਫੇਸੀ ਜੋ ਹੈ ਨਾ, ਹਾਜੀ ਨਾਮ ਦਾ ਜਿਹੜਾ ਬੰਦਾ ਹੈਗਾ, ਉਹਦਾ ਇਹ ਮੋਡਿਊਲ ਹੈਗਾ ਜੋ ਆਈਐਸਆਈ ਬੇਸਡ ਹੈਗਾ।
ਸਰ, ਪਿਛਲੇ ਦਿਨ ਇੱਕ ਐਨਆਈਏ ਵੱਲੋਂ ਹਮੀਦੀ ਤੋਂ ਕੋਈ ਬੰਦਾ ਲੈ ਕੇ ਗਏ ਨੇ, ਉਹਦੇ ਨਾਲ ਵੀ ਕੋਈ ਸੰਬੰਧ ਹੈਗਾ ਕੀ?
ਨਹੀਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਅਸੀਂ ਚੈੱਕ ਕਰ ਲੈਂਦੇ ਜੀ
ਪੰਜਾਬ ਦੀ ਸਪਲਾਈ ਕਰਦੇ, ਕਿਤੇ ਹੋਰ ਵੀ ਕਰਦੇ ਸਰ?
ਹਾਂਜੀ।
ਪੰਜਾਬ ਵਿੱਚ ਸਪਲਾਈ ਨਹੀਂ, ਕਿਤੇ ਹੋਰ ਵੀ?
ਨਹੀਂ, ਇਹਦਾ ਹੈਗਾ ਜੋ ਜਿਹੜਾ ਇਹਨਾਂ ਦਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੈ, ਉਸ ਤੋਂ ਪਤਾ ਲੱਗੂਗਾ। ਇਹ ਕਾਫੀ ਥਾਂ ਤੇ ਅਸੀਂ ਕਹਿ ਸਕਦੇ ਹਾਂ ਵੀ ਕਰਦੇ ਸੀ।
ਜਿਹੜੇ ਨਾਕਿਆਂ ਦੀ ਫੋਟੋ ਭੇਜਦੇ ਸੀ, ਜਿਵੇਂ ਵਿੱਚ ਲਿਖਿਆ ਪ੍ਰੈਸ ਨੋਟ 'ਚ ਵੀ ਇਹ ਨਾਕਿਆਂ ਦੀਆਂ ਫੋਟੋ, ਕਿਹੜੇ ਏਰੀਏ ਦੇ?
ਜਿਵੇਂ ਬੀਐਸਐਫ ਦਾ ਨਾਕਾ ਹੋ ਗਿਆ। ਇਹ ਫਾਜ਼ਿਲਕਾ ਜੀ ਜਾਂ ਬੋ- ਆਪਣਾ ਜੋ ਬਾਰਡਰ ਹੈ ਜਿੱਥੇ ਉਹ- ਉਸ ਏਰੀਆ ਦੇ।
ਮਨੀ ਟ੍ਰਾਂਜੈਕਸ਼ਨ ਹੋਈ ਹੈ, ਉਹ ਵੀ ਦੱਸ ਦਿਓ, ਕਿੰਨੀ ਕੁ ਮਨੀ ਸੀ, ਕਦੋਂ ਕੁ ਭੇਜ ਰਹੇ, ਕਿਹਦੇ ਖਾਤੇ 'ਚ ਭੇਜ ਰਹੇ?
ਦੇਖੋ, ਮਨੀ ਹੈਵੀ ਮਨੀ ਟ੍ਰਾਂਜੈਕਸ਼ਨ ਹੈਗੀ ਹੈ, ਲੱਖਾਂ 'ਚ ਹੈਗੀ ਹੈ। ਐਗਜ਼ੈਕਟ ਡਿਟੇਲ ਅਸੀਂ ਬਾਅਦ 'ਚ ਰਿਵੀਲ ਕਰਾਂਗੇ ਐਂਡ ਉਹ ਮਲਟੀਪਲ ਅਕਾਊਂਟ 'ਚ ਹੈਗੇ, ਕਾਫੀ ਅਕਾਊਂਟ ਹੈਗੇ।
ਕੀ ਬਰਨਾਲੇ ਦੇ ਵਿੱਚ ਵੀ ਇਹਨੇ ਕੋਈ?
ਹਾਂ, ਯੈਸ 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 ਅਸੀਂ ਕਾਫੀ ਅਕਾਊਂਟ ਫਰੀਜ਼ ਕੀਤੇ। ਹਾਂਜੀ।
ਬਰਨਾਲੇ ਦੇ ਵਿੱਚ ਵੀ ਹੈ ਕੋਈ ਜਾਸੂਸੀ ਕਰਦੇ?
ਮ- ਹੈਗੇ, ਆਪਾਂ ਕਹਿ ਸਕਦੇ ਹਾਂ ਜੀ, ਬਿਲਕੁਲ।
ਸਰ, ਆਸਟ੍ਰੇਲੀਆ ਅ, ਅ, ਜਿਹੜਾ ਵੈਪਨ ਹੈਗਾ, ਉਹ ਵੀ ਬਾਇਆ ਡਰੋਨ ਆਇਆ ਜੀ?
हाँ, बिल्कुल। जो आ- हजे तक की जो पूछताछ में है वो, क्योंकि ड्रोन का, काफी हैवी है ਔਰ ਉਹ ਅਲੱਗ-ਅਲੱਗ ਕੈਟਾਗਰੀ ਦੇ ਹੁੰਦੇ, ਕਿੰਨੇ ਕਿਲੋ ਵਜ਼ਨ ਉਹ ਲੈ ਕੇ ਆ ਸਕਦੇ ਨੇ, ਤੇ ਉਹ ਵੀ ਸਾਡੇ ਕੋਲੇ ਕੁਝ ਡਿਜੀਟਲ ਐਵੀਡੈਂਸ ਇਹੋ ਜਿਹੇ ਆਏ ਹੈ ਤੇ ਅਸੀਂ ਇਹਨੂੰ ਪ੍ਰੋਪਰ ਕੋਰਟ 'ਚ ਪੇਸ਼ ਕਰਾਂਗੇ।
ਇਹਨਾਂ ਚੋਂ ਸਰ ਇੱਕ ਇਹਨਾਂ ਚੋਂ
ਕੋਈ ਯਤਨ ਕੀਤੇ ਜਾਣਗੇ?
ਜੀ।
ਹਾਜੀ ਨੂੰ ਲਿਆਉਣ ਲਈ ਵੀ ਕੋਈ ਯਤਨ ਕੀਤੇ ਜਾਣਗੇ?
ਕੋਈ ਇਹੋ ਜਿਹਾ ਦੇਖਦੇ ਹਾਂ ਜੀ, ਕੋਈ ਅਮ, ਆਪਣਾ ਐਕਸਟ੍ਰੈਡੀਸ਼ਨ ਜਾਂ ਹੋਇਆ ਜੀ, ਜ਼ਰੂਰ ਲੈ ਸਕਦੇ ਹਾਂ।
ਇਹਨਾਂ-
ਸਰ, ਜਿਹੜਾ ਇਹ ਇਹਨਾਂ ਨੇ ਇਹ ਜਿਹੜੀ ਇੱਕ ਪਲੈਨਿੰਗ ਸੀ, ਕੋਈ ਵੱਡੀ ਗੱਲ ਤੋਂ ਜਾ ਕੇ ਹੋਰ ਵੱਡੀ।
ਦੇਖੋ, ਆਪਾਂ ਕਹਿ ਸਕਦੇ ਹਾਂ ਕਿ ਇੱਕ ਇਹ ਇੰਟਰਨੈਸ਼ਨਲ ਮੋਡਿਊਲ ਸੀਗਾ ਐਂਡ ਕਿਸ ਲੈਵਲ ਦੀ ਇਨਫੋਰਮੇਸ਼ਨ ਜਾਂਦੀ ਹੈ, ਉਹਨੂੰ ਕਿਵੇਂ ਯੂਜ਼ ਕਰਦੇ ਆ, ਬਟ ਆਪਾਂ ਕਹਿ ਸਕਦੇ ਹਾਂ ਕਿ ਇਹ ਇੰਟਰਨੈਸ਼ਨਲ ਐਕਟੀਵਿਟੀਜ਼ ਹੰਡਰਡ ਪਰਸੈਂਟ ਉਹਦੇ ਚ ਇਨਵੋਲਵਡ ਹੈਗੇ।
ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਸਰ?
ਬਹੁਤ ਵਧੀਆ ਕਾਰਗੁਜ਼ਾਰੀ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਟਾਈਮ 'ਚ ਕਾਫੀ ਚੰਗੇ ਆਪਰੇਸ਼ਨ ਹੋਏ ਆ ਐਂਡ ਬਰਨਾਲਾ 'ਚ ਕੋਈ ਇਹੋ ਜਿਹੀ ਕੋਈ ਵੱਡੀ ਵਾਰ- ਵਾਰਦਾਤ ਅ, ਮਤਲਬ ਨਹੀਂ ਹੋਈ ਹੈ। ਉਹਦੇ ਪਿੱਛੇ ਇਹਨਾਂ ਦੀ ਟੀਮ ਦਾ ਸਾ- ਸਾਰਾ ਸਿਰੇ ਜਾਂਦਾ।
ਛੱਬੀ ਜਨਵਰੀ ਆ ਰਹੀ ਹੈ ਸਰ, ਛੱਬੀ ਜਨਵਰੀ ਆ ਰਹੇ ਸੀ।
ਵਾਕਈ ਫੌਜ ਕੰਮ ਕਰਦਾ ਸੀ ਜਾਂ ਵੈਸੇ ਨਾਮ ਫੌਜੀ ਉਹਦਾ?
ਕਿਹਦਾ ਜੀ?
ਹਾਜੀ।
ਹਾਜੀ ਹੈ।
ਨਹੀਂ, ਹਾਜੀ ਨਾਮ ਹੈ ਜੀ ਉਹਦਾ, ਹਾਜੀ।
ਸਰ ਸਰ
ਇਹਨਾਂ ਚੋਂ ਇੱਕ ਸਰ ਲੋਕਲ ਹੈਗਾ, ਲੋਕਲ ਬਰਨਾਲੇ ਦੇ।
ਯੈਸ ਯੈਸ ਹੈ, ਉਹ ਐਡਰੈਸ ਅਸੀਂ ਦਿੱਤਾ ਹੋਇਆ ਉਸ।
ਕੋਈ ਜਿਹੜੇ ਗੈਂਗ ਦੇ ਨਾਲ ਸੰਬੰਧਿਤ ਕੁਝ ਲੋਕ ਤੁਸੀਂ ਆਇਡੈਂਟੀਫਾਈ, ਉਹਦੇ ਬਾਰੇ ਵੀ ਪਲੀਜ਼ ਦੱਸੋ।
ਨਹੀਂ, ਆਇਡੈਂਟੀਫਾਈ ਅਸੀਂ ਕੀਤੇ ਹੈਗੇ, ਕਾਫੀ ਨਾਮ ਹੈਗੇ ਐਂਡ ਆਨੇ ਵਾਲੇ ਟਾਈਮ ਉਹਦੀ ਵੀ ਇੱਕ ਵ- ਵੱਖਰੀ ਪ੍ਰੈਸ ਕਾਨਫਰੰਸ ਕਰਾਂਗੇ। ਐਂਡ ਹੋ ਸਕਦਾ ਕਿਉਂਕਿ ਇਹ ਜਿਹੜਾ ਹੈਗਾ, ਵੀ ਕਾਂਟ ਸੇ ਕਿ ਇਹ ਜਿਹੜੇ ਮੇਨ ਬੰਦੇ ਹੈਗੇ, ਹੋ ਸਕਦਾ ਮੇਨ ਬੰਦੇ ਹਜੇ ਹੋਰ ਵੀ ਹੋ, ਕਿਉਂਕਿ ਇਹ ਕਾਫੀ ਵੱਡਾ ਮੋਡਿਊਲ ਹੈਗਾ।
ਨੂੰ ਵੀ ਨਾਮਜ਼ਦ ਕੀਤਾ ਜੀ?
ਨਹੀਂ, ਅਸੀਂ ਕੀਤਾ ਹੋਇਆ, ਉਹਨੂੰ ਨਾਮਜ਼ਦ ਕੀਤਾ ਹੋਇਆ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਵਾਂਗੇ, ਉਹ ਜੇਲ੍ਹ 'ਚ ਹੈਗਾ।
ਸਰ, ਲਾਸਟ ਸਵਾਲ, ਕਿੰਨੇ ਅਰੈਸਟ ਕੀਤੇ ਗਏ ਔਰ ਕਿਸ ਤਰ੍ਹਾਂ ਦੇ ਜਿਹੜੇ ਮੁਕੱਦਮੇ?
ਹਜੇ ਤੱਕ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਹੈ, ਕਾਫੀ ਨੋਮੀਨੇਟ ਕੀਤੇ। ਨੋਮੀਨੇਟ ਦੀ ਅਸੀਂ ਲਿਸਟ ਹਜੇ ਤੁਹਾਨੂੰ ਸ਼ੇਅਰ ਨਹੀਂ ਕੀਤੀ ਕਿਉਂਕਿ ਆਨੇ because of alertness. ਉਸ ਤੋਂ ਇਲਾਵਾ ਅਸੀਂ ਅ, ਤਕਰੀਬਨ ਦੋ ਕਿਲੋ ਹੈਰੋਇਨ ਹੈ, ਉਸ ਤੋਂ ਜ਼ਿਆਦਾ ਅਸੀਂ ਰਿਕਵਰ ਕੀਤੀ ਹੈ। ਇੱਕ ਆਸਟਰੀਆ ਮੇਡ ਵੈਪਨ ਜਿਹੜਾ ਉਹ ਰਿਕਵਰ ਕੀਤਾ ਹੈ। ਹੁਣ ਅਸੀਂ ਕਾਫੀ ਅਕਾਊਂਟ ਜੋ ਜਿਹੜੇ ਫ੍ਰੀਜ਼ ਕਰਾਏ ਹੈ, ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹਦੇ ਚ ਬਹੁਤ ਜ਼ਰੂਰੀ ਹੈਗੀ।
ਲੱਗਦਾ ਕੋਈ ਵੱਡੇ ਖੁਲਾਸੇ ਹੋਣ ਦੇ?
ਕਿਹੜੀ ਕਿਹੜੀ ਧਾਰਾਵਾਂ
ਇੱਕ ਸੌ ਬਾਰਾਂ, ਇੱਕ ਸੌ ਤੇਰਾਂ B N S, Official Secret Act ਮੇ ਅਸੀਂ ਐਫ ਆਈ ਆਰ ਕੁਝ ਵੀ ਹੋ, ਬਿਲਕੁਲ ਜੀ, ਅਸੀਂ ਕਰ ਰਹੇ ਹਾਂ, ਉਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਕਹਿ
ਹਥਿਆਰ ਹੋਰ ਵੀ ਮਿਲ ਸਕਦੇ ਆ ਹਥਿਆਰ?
ਸਰ, ਇਹ ਫਾਜ਼ਿਲਕਾ ਤੇ ਇਹ ਫਿਰੋਜ਼ਪੁਰ ਵਾਲੇ, ਇਹ ਅਰੈਸਟ ਕਿੱਥੋਂ ਕੀਤੇ ਜੀ ਆਪਾਂ?
ਸਕਦੇ ਹਾਂ। ਇਹ ਅਸੀਂ ਇੱਥੇ ਕਿਤੇ ਆਪਣੇ ਜਿਹੜਾ ਅ, ਫਾਜ਼ਿਲਕਾ ਜੋ ਰੋਡ ਹੈ ਨਾ, ਆਪਣਾ ਲਿੰਕ ਰੋਡ ਹੈ, ਉਹਦੇ ਆਲੇ ਦੁਆਲੇ ਅਰੈਸਟ।
ਗਗਨ ਸਾਰੇ ਬਰਨਾਲੇ?
ਇਹ ਬਰਨਾਲੇ ਜੀ।
ਸਰ, ਜਿਹੜਾ ਜੱਜੀ ਫਾਜ਼ਿਲਕਾ ਹੈ, ਇਹਦਾ ਇਹਦਾ ਕੀ ਰੋਲ ਹੈ ਸਰ ਇਹਦਾ?
ਇਹ ਬੇਸਿਕਲੀ ਜੇਲ੍ਹ 'ਚ ਬੈਠਿਆ ਐਂਡ ਕਿਸੇ ਕੇਸ ਮੇ ਗਗਨ ਅੰਦਰ ਸੀਗਾ, ਇਹਨੇ ਹਾਜੀ ਨਾਲ ਇਹਦਾ ਕੰਟੈਕਟ ਕਰਵਾਇਆ ਸੀਗਾ, ਰਾਬਤਾ ਕਰਾਇਆ ਸੀਗਾ।
So why it took so many days to brief to the media?
Because ਅਸੀਂ ਇਹ ਬਹੁਤ ਹੀ ਸੀਰੀਅਸ ਇਸ਼ੂ ਹੈ ਐਂਡ ਇਸ 'ਤੇ ਸਾਡੇ ਕੋਲੇ ਟਾਈਮ ਚਾਹੀਦਾ ਸੀਗਾ ਇਨਵੈਸਟੀਗੇਸ਼ਨ ਕਰਨ ਵਾਸਤੇ ਐਂਡ ਇਹਦੇ ਇਹਦੀ ਕੰਸੀਕੁਐਂਸਸ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਹੋ ਸਕਦਾ ਹੈ ਜੇ ਟਾਈਮਲੀ ਤੁਸੀਂ ਪਹਿਲਾਂ ਪ੍ਰੋਪਰ ਇਨਵੈਸਟੀਗੇਸ਼ਨ ਕਰੀਏ। ਐਂਡ ਜਦੋਂ ਸਾਡੇ ਕੋਲੇ ਅਸਲ ਫੈਕਟ ਆਏ ਹੈ, ਅਸੀਂ ਕਿਸੇ ਹਰੀ 'ਚ ਨਹੀਂ ਸੀਗੇ, because ਅਸੀਂ ਐਕਚੁਅਲ ਫੈਕਟ ਤੁਹਾਡੇ ਸਾਹਮਣੇ ਲੈ ਕੇ ਆਣਾ ਸੀਗਾ ਐਂਡ ਬਹੁਤ ਟਾਈਮ ਨਹੀਂ ਲਗਾਇਆ। ਅਸੀਂ ਰਿਮਾਂਡ ਤੇ ਰੱਖਿਆ ਹੋਇਆ ਬੰਦਿਆਂ ਨੂੰ ਐਂਡ ਜਦੋਂ ਕੁਝ ਚੀਜ਼ਾਂ ਸਾਹਮਣੇ ਆਏਗੀ ਤਾਂ ਹੀ ਤੁਹਾਡੇ ਨਾਲ ਕੁਝ ਸ਼ੇਅਰ ਕਰਾਂਗੇ।
ਹਾਂਜੀ, ਔਰ ਰਿਮਾਂਡ ਅਸੀਂ ਐਕਸਟੈਂਡ ਕਰਵਾਉਣਾ ਜੀ ਇਹਨਾਂ
ਕੱਲ੍ਹ ਅਫਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਸਰ?
ਤੇ ਸੌ ਪਰਸੈਂਟ ਮੈਂ ਇਹੀ ਉਹ ਕਰਾਂਗੀ ਕਿ ਬਰਨਾਲਾ ਜਾਂ ਸਾਡੀ ਰੇਂਜ ਤੋਂ ਜਾਂ ਪੰਜਾਬ ਤੋਂ ਦੂਰ ਰਹੇ ਐਂਡ ਇਹੋ ਜਿਹੇ ਕੋਈ ਵੀ ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੋਗਾ, ਉਸ ਨੂੰ ਬਖਸ਼ਿਆ ਨਹੀਂ ਜਾਊਗਾ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਲੱਗਦਾ ਵੀ ਉਹਦੇ ਸੰਬੰਧ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈ ਪੁਲਿਸ ਦੀ ਨਸ਼ੇ ਨੂੰ?
ਬਿਲਕੁਲ, ਸੌ ਪਰਸੈਂਟ ਇਹ, because ਇਹ ਇਹ ਵੀ ਇੱਕ ਪਾਰਟੀ ਹੈ ਐਂਡ ਅਸੀਂ ਤਕਰੀਬਨ ਕਮਰਸ਼ੀਅਲ ਕੁਆਂਟੀਟੀ ਮੇ ਰਿਕਵਰੀ ਕੀਤੀ ਹੈ, ਤਾਂ ਇਹ ਵੀ ਉਹਦਾ ਇੱਕ ਪਾਰਟ ਹੈਗਾ ਜੀ।
ਸਰ, ਜਿਵੇਂ ਪਿਸਟਲ ਜਿਹੜਾ ਹੈਗਾ ਆਸਟ੍ਰੇਲੀਆ ਦਾ ਹੈ, ਇਸ ਤੋਂ ਲੱਗਦਾ ਵੀ ਕੋਈ ਹੋਰ
ਨਹੀਂ, ਇਹ ਆਸਟਰੀਆ ਮੇਡ ਪਿਸਟਲ ਹੈ ਜੀ, ਨੌਂ ਐਮ ਐਮ ਆਸਟਰੀਆ ਮੇਡ ਹੈ। ਇਹ ਸਫਿਸਟੀਕੇਟਿਡ ਵੈਪਨ ਹੈ। ਹੋ ਸਕਦਾ ਹੈ ਕੱਲ ਕੋ ਹੋਰ ਵੀ ਰਿਕਵਰ ਹੋਏ। ਅਸੀਂ ਇਨਵੈਸਟੀਗੇਸ਼ਨ ਫਰਦਰ ਕਰਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹਦੇ ਵਿੱਚ ਨਾ ਇੱਕ ਲਿਖਿਆ ਵੀ ਜੱਜ ਸਿੰਘ ਨੇ ਆਪਣਾ ਜੱਜ ਸਿੰਘ ਨਾਮ
ਨਹੀਂ ਨਹੀਂ ਅਸੀਂ ਨਾਮਜ਼ਦ ਕੀਤਾ ਹੈਗਾ, ਇੱਥੇ ਅਰੈਸਟ ਕਰਨ ਵਾਲਿਆਂ ਦੇ ਨਾਂ ਅਸੀਂ ਲਿਖੇ ਹੈਗੇ ਜੀ। Thank you ਜੀ, thank you so much.